ਅੱਲਸਤਰਾ ਵੀ ਸਾਨੂੰ 5 ਵਜੇ ਫੋਨ ਗਿਆ ਘਰੇ ਆਈ ਅਸੀਂ ਉੱਠੇ ਹੀ ਸਾਂ ਸਾਨੂੰ ਕਹਿੰਦੇ ਬਲਸਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟੇ ਨੇ ਅਸੀਂ ਜਦੋਂ ਆ ਕੇ ਵੇਖਿਆ ਸ਼ਟਰ ਜਿਹੜਾ ਟੁੱਟਾ ਸੀ ਆਪਣਾ ਆਪਣੇ ਕੈਮਰੇ ਚੱਕੀ ਤੇ ਕੈਮਰਿਆਂ ਦੇ ਵਿੱਚ ਜਿਹੜੇ ਸੀ ਦੋ ਜਣੇ ਜਿਹੜੇ ਸ਼ਟਰ ਨੂੰ ਤੋੜਨੇ ਸੀ ਤੋੜਨ ਤੋਂ ਬਾਅਦ ਉਹਨਾਂ ਜਦੋਂ ਅੰਦਰ ਸਾਡੇ ਜਿਹੜੇ ਸ਼ੀਸ਼ਾ ਲੱਗਾ ਸੀ ਉਹ ਸ਼ੀਸ਼ਾ ਜਿਹੜਾ ਸੀ ਉਹ ਲੋਕ ਸੀ ਉਹ ਲੋਕ ਨੇ ਨਾ ਖੁੱਲਣ ਕਰਕੇ ਉਹਨਾਂ ਕੋ ਅੰਦਰ ਨਹੀਂ ਵੜਿਆ ਗਿਆ ਉਹ ਤਕਰੀਬਨ 3 ਵਜੇ ਕੇ 5 ਮਿੰਟ ਤੇ ਆਏ ਆ 10 ਮਿੰਟ ਉਹ ਖੁੱਲਦੇ ਰਹੇ ਨੇ ਤੇ ਬਾਰੇ ਕਿਰਪਾ ਕੀ ਕੋਈ ਨੁਕਸਾਨ ਨਹੀਂ ਹੋਇਆ ਇਹ ਆ ਵੀ ਸ਼ਟਰ ਟੁੱਟਾ ਤੇ ਅੰਦਰ ਨੇ ਉਹਨਾਂ ਕੋ ਜਾ ਹੋਇਆ ਦੇਖੋ ਅੰਦਰ ਚੱਲ ਜਾਂਦੇ ਫਿਰ ਉਹਨਾਂ ਜਿਹੜੀ ਨਿਜਤਨਾ ਇਹ ਨੁਕਸਾਨ ਜਿਆਦਾ ਹੀ ਕਰਨਾ ਸੀ ਇਹਨਾਂ ਇਸ ਤਰ੍ਹਾਂ ਪਤਾ ਲੱਗਾ ਵੀ ਜੱਟੇ ਟੁੱਟੇ ਉਹਨਾਂ ਨੂੰ ਗਵਾਂਡੀ ਨੇ ਕੋਈ ਪੰਜ ਕੋਈ ਨਾ ਫੋਨ ਕੀਤਾ ਉਹ ਕਹਿੰਦੇ ਵੀ ਬਲ ਸਾਹਿਬ ਤੁਹਾਡੇ ਮਤਲਬ ਸ਼ਟਰ ਟੁੱਟਾ ਅਸੀਂ ਫਿਰ ਸਾਰੇ ਜਣੇ ਆਏ ਆ ਅਗੇ ਚੈੱਕ ਕੀਤਾ ਸੀ ਪੁਲਸ ਆਈ ਸੀ ਪੁਲਸ ਆਈ ਸੀ ਬਾਅਦ ਪੁਲਸ ਨੂੰ ਫੋਨ ਕੀਤਾ ਬਾਅਦ ਪੁਲਸ ਆਈ ਅਸੀਂ ਤੇ ਇਹ ਕਹਿੰਨੇ ਆਂ ਕਿ ਇਹ ਚੋਰਾਂ ਨੂੰ ਇੱਕ ਨੱਥ ਪਾਈ ਜਾਵੇ ਲੋਕ ਬਹੁਤ ਜਿਹੜੇ ਗਰੀਬ ਬੰਦੇ ਕਈ ਨੇ ਦੁਕਾਨਦਾਰ ਮਿਹਨਤ ਕਰਦੇ ਨੇ ਉਹਨੇ ਸਾਡੇ ਨਾਲ ਬਾਕੀ ਦੁਕਾਨਾਂ ਇੱਥੇ 6 ਦੁਕਾਨਾਂ ਦੇ ਤਾਲੇ ਟੁੱਟੇ ਉਹਨਾਂ ਦੇ ਵੀ ਪੈਸੇ ਨਿਕਲੇ ਨੇ ਇਸ ਕਰਕੇ ਅਸੀਂ ਇੱਕ ਤੇ ਆ ਜਿਹੜੀ ਸ਼ਹਿਰ ਦੀ ਲਾਈਟ ਬੰਦਿਆ ਅਸੀਂ ਇਹਦੇ ਬਾਰੇ ਵੀ ਕਹਿੰਨੇ ਆਂ ਕਿ ਸ਼ਹਿਰ ਦੀ ਲਾਈਟ ਜਗੜੀ ਚਾਹੀਦੀ ਆ ਜੇ ਦੇ ਕਰਕੇ ਚੋਰਾਂ ਨੂੰ ਨੱਥ ਪਾਈ ਜਾਵੇ ਲਾਈਟ ਬੰਦ ਹਣ ਕਰਕੇ ਚੋਰ ਜਿਹੜਾ ਚੋਰ ਹੈ ਫਾਇਦਾ ਉਠਾਉਂਦੇ ਨੇ ਇਸ ਕਰਕੇ ਤੇ ਅਸੀਂ ਕਹਿੰਦੇ ਆ ਵੀ ਸਾਰੇ ਸ਼ਹਿਰ ਚ ਜਿਹੜੀ ਆ ਲਾਈਟ ਜਗਦੀ ਤੇ ਤੱਕੇ ਜਗਦੀ ਸੀ ਇਸ ਕਰਕੇ ਲੋਕਾਂ ਦਾ ਬਚਾਅ ਹੋਏਗਾ ਨਹੀਂ ਤੇ ਇਤਨਾ ਚੋਰੀਆਂ ਅੱਗੇ ਵੀ ਹੁੰਦੀਆਂ ਰਹੀਆਂ ਤੇ ਇਤਨਾ ਹੀ ਹੁੰਦੀਆਂ ਰਹਿਣੀਆਂ ਜੀ ਘਰ ਸਾਂ ਤੇ ਫੋਨ ਆਇਆ ਸੀ ਕਿਸੇ ਦਾ ਜੀ ਤੇ ਉਹ ਬੇਟਾ ਆਇਆ ਪਹਿਲੋਂ ਤੇ ਮੈਂ ਬਾਅਦ ਚ ਆਇਆ ਤੇ ਸ਼ਟਰ ਥੋੜਾ ਜਿਹਾ ਟਟਾਂ ਲਾਗ ਨਾਲ ਥੋੜਾ ਜਿਹਾ ਚੁੱਕਿਆ ਦਾ ਸੀ ਤੇ ਗੱਲੇ ਦੇ ਵਿੱਚੋਂ 2.5 ਹਜ਼ਾਰ ਰੁਪਇਆ ਸੀ ਅੰਦਰ ਪਾਸੇ ਕਿਹੜਾ ਰੋਟਾ 1000 ਰੁਪਏ ਦਾ ਚੰਗਾ ਅਲਾਪੋਰ ਦੇ 500 ਨਹੀਂ ਜੀ ਬੱਲੀਆਂ ਲਾ ਕੇ ਥੱਲੇ ਦਰਸ਼ਨ ਤੁਹਾਡੇ ਵੀ ਕੀਤੀ ਰਾਤ ਨਾਮ ਤੇ ਸੀਸ਼ ਕੀਤੀ ਗਈ 400 ਹਾਂਜੀ ਹੋਇਆ ਕੀ ਕਰਿਆ ਪੈਸੇ ਖੜੇ ਨੇ ਕਿ ਕਿਸਨਾ ਹੁੰਦਾ ਨੇ ਕੋਈ ਤੋੜੇ ਕਿੰਨਾ ਤੋੜੇ ਕਿ ਸੱਬਲ ਸੱਬਲ ਨਹੀਂ ਸੈਂਟਰ ਤੋਂ ਸੱਬਲਦਾਨ ਪਹੁੰਚ ਗਿਆ ਹਾਂ ਕਿ ਕਿਸਨਾ ਪਤਾ ਲੱਗਾ ਤੁਹਾਨੂੰ ਸਵੇਰੇ 6 ਵਜੇ ਫੋਨ ਗਿਆ ਕਰ ਅੱਗੇ ਦਾ ਜਾ ਤੋ ਕੋਈ ਕੁਸ ਲੜ ਰੋ ਬੰਗਦਾ ਸਿਗਾ ਸਿਆਰ ਕਰਦਾ ਉਹਨੇ ਕੋਈ ਨਹੀਂ ਭੁਜਾਦੇ ਮੁੰਡੇ ਉਹਨੇ ਫੋਨ ਕੀਤਾ ਕਿੰਨਾ ਸਾਲ ਹੋ 2000 ਰੁਪਏ ਗਲੇ ਚ ਹੈਗਾ ਸੀ ਕੈਸ ਕਰਿਆ ਹੋਰ ਕੁਝ ਕੈਨੇ ਹੋਣੀ ਕੋਈ ਉਹ 사이ਜੀ ਹੋ ਹਾਂਜੀ ਠੀਕ 하게 ਨੇ ਕੋਸ਼ਿਸ਼ ਕਰੋ ਸਾ ਦੇਗੇ ਜੀ ਕਰਾਂਗੇ ਕਾਰਵਾਈ ਪਰ ਵੀ ਹੋਣੀ ਚਾਹੀਦੀ ਹੈ ਜੀ ਅੰਦੇ ਕੱਲੇ ਜੋ ਪੈਸੇ ਕੱਢ ਕੇ ਲੈ ਕੇ 2-3000 ਰੁਪਇਆ ਹੋਰ ਪੈਸ ਬਹੁਤ ਲੈ ਕੇ ਕੱਢ ਕੇ ਤੇ ਫੋਰ ਵੀ ਮਿਲ ਕੇ ਟਾਟਰ ਚੋੜ ਤੋੜਿਆ ਹੁਣਾ ਛੱਡਰ ਚੁੱਕ ਕੇ ਤਾਂ ਵੜੇ ਅੰਦਰ ਕਿੰਨਾ ਪਤਾ ਲੱਗਾ ਵੀ ਆ ਛੱਡਰ ਕਿਸ ਨੇ ਦੱਸਿਆ ਤੁਹਾਨੂੰ ਸਿਰ ਅਸੀਂ ਆਗੇ ਦੁਕਾਨ ਖੋਲੀ ਆ ਤੇ ਆਗੇ ਦੇਖ ਉਦੋਂ ਤਾਂ ਚੁੱਕਿਆ ਸੀ ਫਿਰ ਉਹਨਾਂ ਦਲਾਵੇ ਨੂੰ ਫੋਨ ਕੀਤਾ ਉਹਨਾਂ ਸ਼ਰਮੇ ਹੋਣਾ ਜਿਹੜਾ ਦਾਗ ਕਰਮ ਹੋ ਗਿਆ ਫਿਰ ਆਗ ਦੇਖਿਆ ਉਹਨਾਂ ਤੇ ਪੁਲਸਾਈ ਪੁਲਸਾਈ ਉਹਨਾਂ ਨੇ ਕਾਨੂੰਨ ਬਣ ਕੀਤੀ ਕਾਰਵਾਈ ਕੀਤੀ ਆ ਤੇ ਹੁਣ ਚਲੇ ਗਏ ਹਨ ਤੇ ਇਹ ਕੋਈ ਕੈਮਰਾ ਨਹੀਂ ਲੱਗਾ ਸੀ ਸੀਸੀਟੀਵੀ ਕੈਮਰਾ ਕੈਮਰਾ ਲੱਗਾ ਕੈਮਰੇ ਚ ਆਏ ਹੋ ਹਾਏ ਹਾਂਜੀ ਦੋ ਜਣੇ ਆ ਦੋਵਾਂ ਜਣੇ ਦੇ ਵਿੱਚ ਫੋਟੋ ਆਈ ਵਿੱਚ ਸੀਸੀਟੀਵੀ ਚ ਆਏ ਆ ਸਲਿੰਡਰ ਮੋੜ ਚਾਲ ਤੇ ਆਏ ਇੱਥੇ ਤੇ ਸਾਰਾ ਪਤਾ ਲੱਗਾ ਜਿਵੇਂ ਅਸੀਂ ਚਾਹੁੰਦੇ ਚੋਰੀਆਂ ਬੰਦ ਹੋ ਜਾਣ ਦੇ ਦੇਖੋ ਜੀ ਸਭ ਤੋਂ ਪਹਿਲੇ ਤੇ ਬੜੀ ਮੰਦ ਭਾਗੀ ਗੱਲ ਆ ਫਤਗੜ ਚੋਰੀਆਂ ਦੇ ਵਿੱਚ ਪੰਜ ਤੋਂ 6 ਦੇ ਕਰੀਬ ਬੀਤੀ ਰਾਤ ਚੋਰੀਆਂ ਹੋਈਆਂ ਨੇ ਬੜੀ ਦਲੇਰੀ ਦੇ ਨਾਲ ਚੋਰਾਂ ਨੇ ਸ਼ਟਰ ਤੋੜ ਕੇ ਸਬਲਾਂ ਦੇ ਨਾਲ ਸ਼ਟਰਾਂ ਨੂੰ ਉੱਚੇ ਚੁੱਕ ਕੇ ਦੁਕਾਨਦਾਰਾਂ ਦੇ ਵਿੱਚੋਂ ਕੈਸ਼ ਅਤੇ ਹੋਰ ਜਿਹੜੀਆਂ ਕੀਮਤੀ ਚੀਜ਼ਾਂ ਨੇ ਖੜੀਆਂ ਨੇ ਮੇਰੀ ਹਮਦਰਦੀ ਹੈ ਸਾਰੇ ਦੁਕਾਨਦਾਰਾਂ ਨਾਲ ਪਰ ਇਹਦਾ ਮੁੱਖ ਕਾਰਨ ਜਿਹੜਾ ਜੀ ਬੀਤੇ ਕੁਝ ਦਿਨਾਂ ਤੋਂ ਬਲੈਕਆਊਟ ਚੱਲ ਰਿਹਾ ਬਲੈਕਆਊਟ ਹੋਣ ਕਰਕੇ ਸਾਰੇ ਸ਼ਹਿਰ ਦੀਆਂ ਜਿਹੜੀਆਂ ਬੱਤੀਆਂ ਬੰਦ ਰਹਿੰਦੀਆਂ ਨੇ ਚੋਰਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ ਸਾਨੂੰ ਵੀ ਇਸ ਬਾਰੇ ਪ੍ਰਸ਼ਾਸਨ ਦੇ ਨਾਲ ਸਹਿਯੋਗ ਦੇ ਕੇ ਸਤਰਕ ਰਹਿਣਾ ਪਊਗਾ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਭਾਵੇਂ ਸਪੈਸ਼ਲ ਤੌਰ ਦੇ ਉੱਤੇ ਤਾਇਨਾਤ ਕਰੀਏ ਸਾਰੇ ਦੁਕਾਨਦਾਰਾਂ ਦੇ ਨਾਲ ਅਸੀਂ ਮੀਟਿੰਗ ਕਰਕੇ ਇੱਕ ਪ੍ਰੋਗਰਾਮ ਬਣਾਵਾਂਗੇ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਲਵਾਂਗੇ ਜਿਸ ਤਰ੍ਹਾਂ ਸਾਨੂੰ ਗਾਈਡਲਾਈਨ ਆਉਣਗੀਆਂ ਉਹਦੇ ਮੁਤਾਬਕ ਚੱਲਾਂਗੇ ਉਹਨੇ ਐਸਐਚਓ ਸਾਹਿਬ ਹੋ ਕੇ ਗਏ ਨੇ ਉਹਨਾਂ ਨੇ ਬੜਾ ਵਿਸ਼ਵਾਸ ਦਿਵਾਇਆ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਚੋਰੀਆਂ ਨੂੰ ਟ੍ਰੇਸ ਕਰਕੇ ਦੁਕਾਨਦਾਰਾਂ ਦੀ ਪਰਪਾਈ ਕਰਾਈ ਜਾਵੇ ਤੇ ਅਸੀਂ ਵੀ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦੇ ਆਂ ਕਿ ਜਿੰਨੀ ਦੇਰ ਇਹ ਸੰਕਟ ਦੀ ਘੜੀ ਹੈ ਉਹਨੇ ਸਮੇਂ ਦੇ ਵਿੱਚ ਅਸੀਂ ਸਾਰੇ ਲੋਕ ਰਲ ਮਿਲ ਕੇ ਆਪਣੀ ਸੁਰੱਖਿਆ ਆਪ ਹੀ ਕਰਨ ਦਾ ਉਪਰਾਲਾ ਕਰੀਏ ਅਤੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਕੀਦਾਰ ਤਾਇਨਾਤ ਕਰਕੇ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਈਏ ਦੇਖੋ ਜੀ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਹੈ ਕਿ ਅਰਲੀ ਮਾਰਨਿੰਗ ਕੇ ਰਾਤੀ ਜਿਹੜਾ ਵਾ ਤਿੰਨ ਤੋਂ ਚਾਰ ਦੁਕਾਨਾਂ ਦੇ ਜਿਹੜੇ ਆ ਫਟੇਗੜ ਚੂੜੀਆਂ ਵਿਖੇ ਜਿਹੜੇ ਆ ਆਪਣਾ ਸ਼ਟਰ ਟੁੱਟੇ ਪਾਏ ਗਏ ਆ ਤੇ ਉਹਦੇ ਸਬੰਧੀ ਜਿਹੜੇ ਆ ਮੌਕੇ ਤੇ ਆਏ ਆ ਇਸ ਵਕਤ ਜਿਹੜਾ ਬੱਲ ਟੀਵੀ ਸੈਂਟਰ ਦੇ ਪਹੁੰਚੇ ਆ ਇਹਨਾਂ ਦਾ ਸ਼ਟਰ ਜਿਹੜਾ ਵਾ ਚੋਰਾ ਵੱਲੋਂ ਤੋੜਿਆ ਗਿਆ ਵਾ ਪਰੰਤੂ ਇਥੇ ਕੋਈ ਚੀਜ਼ ਜਿਹੜੀ ਆ ਚੋਰੀ ਨਹੀਂ ਹੋਈ ਇਸ ਤੋਂ ਇਲਾਵਾ ਸਾਨੂੰ ਇੱਕ ਮੈਡੀਕਲ ਸਟੋਰ ਬਾਰੇ ਇਨਫੋਰਮੇਸ਼ਨ ਮਿਲੀ ਹੈ ਜੀ ਤੇ ਉੱਥੇ ਵੀ ਬਸਾ ਮੌਕੇ ਤੇ ਜਾ ਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਇਹਨਾਂ ਦੇ ਬਿਆਨਾਂ ਦੇ ਕਾਰਵਾਈ ਕਰਕੇ ਤੇ ਜਿਹੜਾ ਚੋਰਾ ਨੂੰ ਜਲਦੋਂ ਜਲਦ ਜਿਹੜਾ ਵਾ ਟਰੇਸ ਕਰਕੇ ਗ੍ਰਿਫਤਾਰ ਕੀਤਾ ਜਾਊਗਾ